ਘੇਰਾ ਪਾ ਲੈਂਦੀ ਆ ਤੇ ਇਹ ਰਾਤ ਦੇ ਖੜੇ ਆ, ਹੁਣ ਵੀ ਘੇਰੀ ਖੜੇ ਆ ਵੀ ਸਾਨੂੰ ਸਾਡੇ ਬੱਚੇ ਵੀ ਮਾਰੇ ਜਾ ਰਹੇ ਨੇ, ਸਾਡੇ ਨਾਲ ਧੱਕਾ ਵੀ ਹੋ ਰਿਹਾ, ਇਹ ਕਹਿੰਦੇ ਅਸੀਂ ਨਿਕਲਣ ਵੀ ਨਹੀਂ ਦੇਣਾ। ਤੇ ਆਪਣੇ ਬੱਚੇ ਟੰਗਾ ਲਏ, ਅਸੀਂ ਧਰਤੀ ਨਹੀਂ ਛੱਡੀ। ਓਏ ਅੱਜ ਇੰਨੀ ਗੱਲ ਓਏ, ਉਹ ਸਿਸਟਮ ਨਹੀਂ ਓਏ, ਉਹ ਕਰਪਸ਼ਨ ਆ ਓਏ, ਫਲਾਨਾ ਉਹ ਢੀਂਗੜਾ ਓਏ, ਓਏ ਉੱਥੇ ਤਾਂ ਜਮੀ ਨਹੀਂ ਕੁਛ ਰਿਹਾ।
ਲੱਖੇ ਬਈ, ਇਹ ਗੱਲ ਵੀ ਚੱਲਦੀ ਹੈ ਨਾ ਵੀ ਪੰਜਾਬ ਦੇ ਲੋਕ ਤਾਂ ਕੰਮ ਹੀ ਨਹੀਂ ਕਰਨਾ ਚਾਹੁੰਦੇ, ਤਾਂ ਫਿਰ ਕੰਮ ਕੌਣ ਕਰੂਗਾ? ਪ੍ਰਵਾਸ ਤਾਂ ਪੰਜਾਬੀ ਵੀ ਕਰ
ਕੋਈ ਨਫ਼ਰਤ ਨਹੀਂ ਹੈ, ਕੋਈ ਦੁਸ਼ਮਣੀ ਨਹੀਂ ਆ। ਅਸੀਂ ਕਹਿੰਦੇ ਆ ਸਾਡਾ ਪੰਜਾਬ, ਪੰਜਾਬੀਆਂ ਨੂੰ ਪਹਿਲ ਹੋਣੀ ਚਾਹੀਦੀ ਹੈ। ਆਬਾਦੀ ਆ, ਦੇਸ਼ ਵਿਰੋਧੀ ਹੈ ਯਾਰ, ਨਾਲ ਹੀ ਨਾਲ ਕਾਰਵਾਈਆਂ ਹੁੰਦੀਆਂ ਨੇ।
ਹੂੰ
ਤਾਂ ਕੀ ਪੰਜਾਬ ਪੁਲਿਸ ਦਾ ਡੀਜੀਪੀ ਇਸ ਗੱਲ ਦੇ ਉੱਤੇ ਜਵਾਬ ਦੇਊਗਾ? ਕੀ ਪੰਜਾਬ ਦਾ ਮੁੱਖ ਮੰਤਰੀ ਜਵਾਬ ਦੇਊਗਾ ਵੀ ਪੁਲਿਸ ਦੇ ਗਲ ਪੈ ਰਹੇ ਨੇ ਬੰਦੇ, ਗਾਲਾਂ ਕੱਢ ਰਹੇ ਨੇ?
ਮੋਰਚਾ ਤੁਹਾਡਾ ਲੱਗਦਾ ਰਿਹਾ, ਹੁਣ ਕਿੱਥੇ ਜੇ ਖੜਾ ਮੋਰਚਾ? ਤਿੰਨ ਤਰੀਕ ਨੂੰ ਲੱਗੂਗਾ ਫਿਰ?
ਤਿੰਨ ਦਸੰਬਰ ਨੂੰ ਨੌਂ ਕਰੋੜ ਲੀਟਰ ਜ਼ਹਿਰ ਜਿਹੜੀ ਇੱਕ ਦਿਨ ਚ ਪਾ ਦਿੰਦੇ ਆ, ਉਹਨੂੰ ਬੰਨ ਮਾਰਨ ਜਾ ਰਹੇ ਆ ਜਗਤਪੁਰਾ ਰੋਡ ਦੇ ਉੱਤੇ।
ਨਿਕਲਦੀ ਹੈ ਤਾਂ Lakha sidhana ਨੂੰ ਜਿਹੜਾ ਕੱਲ ਰਾਤ ਤੋਂ ਹੀ ਪੁਲਿਸ ਦੇ ਵੱਲੋਂ ਘੇਰਾ ਪਾ ਲੈਂਦਾ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਬਾਈ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਲੱਖੇ ਬਾਈ, ਚਾਰ ਚੁਫੇਰੋਂ ਪੁਲਿਸ ਨੇ ਘੇਰਿਆ, ਕੀ ਕਾਰਨ ਹੈ? ਦੱਸਿਆ ਕੁਝ ਪੁਲਿਸ ਪ੍ਰਸ਼ਾਸਨ?
ਨਹੀਂ, ਰਾਤ ਦਸ ਕੁ ਵਜੇ ਆਏ ਆ। ਮੈਂ ਪੁੱਛਿਆ, ਮੈਂ ਕਿਹਾ ਇਸ ਵੇਲੇ? ਕਹਿੰਦੇ ਮਿਲਣ ਆਏ ਆ। ਫਿਰ ਮੈਂ ਅੰਦਰ ਆਏ, ਪੁੱਛਿਆ, ਮੈਂ ਦੱਸੋ ਜੀ। ਉਹ ਜੀ ਤੁਸੀਂ ਉੱਥੇ ਜੀ ਮੋਹਾਲੀ ਵਾਲਾ ਜੀ ਉਹ ਮੁੰਡਾ। ਮੈਂ ਕਿਹਾ ਤਾਂ ਮੈਨੂੰ ਹੁਣ ਇੱਥੇ ਆ ਕੇ ਪਤਾ ਲੱਗਿਆ। ਮੈਨੂੰ ਅਮਿਤੋਜ ਦਾ ਫੋਨ ਆਇਆ ਬਾਈ ਦਾ, ਕਹਿੰਦਾ ਬਾਈ ਉਹ ਮੁੰਡਾ ਮਰ ਗਿਆ ਯਾਰ ਉਹ ਤਾਂ। ਮੈਂ ਕਿਹਾ ਹਾਂ ਬਾਈ, ਮੈਂ ਹੁਣ ਖਬਰ ਚੱਲਦੀ ਦੇਖਿਆ, ਮੈਂ ਪੁਲਿਸ ਵੀ ਆਈ ਖੜੀ ਹੈ। ਉਹਦੇ ਘਰ ਮੂਹਰੇ ਵੀ ਜਾ ਕੇ ਉਹਨੂੰ ਘੇਰ ਲਿਆ।
ਪੁਲਿਸ ਪ੍ਰਸ਼ਾਸਨ ਨੂੰ ਡਰ ਸੀਗਾ ਕੋਈ ਲੱਖੇ ਦਾ ਜਾਂ ਲੱਖੇ ਟੀਮ ਦਾ ਵੀ ਕੋਈ ਹੋਰ ਧਰਨਾ ਮੁਜ਼ਾਹਰਾ ਨਾ ਕਰਨ?
ਹੈਰਾਨੀ ਨਹੀਂ, ਅਸੀਂ ਅਸੀਂ ਯਾਰ ਉੱਥੇ ਮੈਨੂੰ ਤਾਂ ਪਤਾ ਹੀ ਇੱਥੇ ਆ ਕੇ ਘਰੇ ਆ ਕੇ ਲੱਗਦਾ। ਮੈਂ ਦਸ ਵਜੇ ਰਾਤ ਘਰੇ ਖੜਦਾ ਕਿ ਉਹ ਵੀ ਲੁਧਿਆਣੇ ਬੁੱਢੇ ਦਰਿਆ ਵਾਲੇ ਮਸਲੇ 'ਚ ਅਸੀਂ ਮੀਟਿੰਗਾਂ ਕਰਦੇ ਫਿਰਦੇ ਆ। ਆਉਣ ਸਾਰ ਪੁਲਿਸ ਘੇਰਾ ਪਾ ਲੈਂਦੀ ਆ ਤੇ ਇਹ ਰਾਤ ਦੇ ਖੜੇ ਆ, ਹੁਣ ਵੀ ਘੇਰੀ ਖੜੇ ਆ ਵੀ ਸਾਨੂੰ ਸਾਡੇ ਬੱਚੇ ਵੀ ਮਾਰੇ ਜਾ ਰਹੇ ਨੇ, ਸਾਡੇ ਨਾਲ ਧੱਕਾ ਵੀ ਹੋ ਰਿਹਾ, ਇਹ ਕਹਿੰਦੇ ਅਸੀਂ ਨਿਕਲਣ ਵੀ ਨਹੀਂ ਦੇਣਾ। ਤੇ ਮੈਂ ਮੈਂ ਪੁਲਿਸ ਨੂੰ ਸਵਾਲ ਕਰਨਾ ਚਾਹੁੰਦਾ, ਮੈਂ ਪੰਜਾਬ ਦੇ ਡੀਜੀਪੀ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਵੀ ਮੈਨੂੰ ਆਹ ਗੱਲਾਂ ਦੇ ਜਵਾਬ ਤਾਂ ਦੇ। ਇੱਥੇ ਤਾਂ ਤੇਰੀ ਪੁਲਿਸ ਨਾਲ ਵਾਪਰਿਆ ਨਾ।
ਬਿਲਕੁਲ।
ਇੱਕੀ ਦੇ ਵਿੱਚ ਹਾਲੇ ਤੱਕ ਕੋਈ ਜਵਾਬ ਨਹੀਂ ਆਇਆ ਆਪਣਾ ਰਣਜੀਤ, ਜੋ ਇੱਕੀ ਦੇ ਵਿੱਚ ਰਾਮਾ ਰਿਫਾਈਨਰੀ ਦੇ ਵਿੱਚ ਗੱਡੀਆਂ ਫੂਕੀਆਂ ਗਈਆਂ। ਉਹ ਕੋਈ ਕੋਈ ਮੈਂ ਕਈ ਵਾਰੀ ਇਹ ਗੱਲ ਬੋਲਿਆ ਵੀ ਡੀਜੀਪੀ ਇਹਦੇ ਉੱਤੇ ਜਵਾਬ ਕਿਉਂ ਨਹੀਂ ਦੇ ਰਿਹਾ ਵੀ ਭਾਈ ਉਹਦੇ ਮਸਲੇ ਤੇ ਤੁਸੀਂ ਕਿਹਦੇ ਖਿਲਾਫ ਕਾਰਵਾਈ ਕੀਤੀ ਹੈ, ਕਿਹੜੇ ਬੰਦੇ ਨਾਮਜ਼ਦ ਕੀਤੇ ਨੇ? ਉਹ ਗੱਲ ਹੀ ਦੱਬਤੀ ਯਾਰ।
ਹੂੰ
ਐਡੀ ਵੱਡੀ ਘਟਨਾ ਹੋ ਜੇ, ਤਿੰਨ ਗੱਡੀਆਂ ਪੁਲਿਸ ਦੀਆਂ ਫੂਕੀਆਂ ਜਾਣ ਰਾਮਾ ਰਿਫਾਈਨਰੀ 'ਚ ਤੇ ਕਾਰਵਾਈ ਨਾ ਹੋਵੇ ਕੋਈ।
ਪਰ ਪ੍ਰਸਾ- ਪ੍ਰਵਾਸੀਆਂ ਨੂੰ ਪ੍ਰੋਟੈਕਟ ਕਰ ਰਹੀ ਹੈ ਪੰਜਾਬ ਪੁਲਿਸ?
ਬਿਲਕੁਲ ਬਿਲ- ਸਰਕਾਰ ਪ੍ਰੋਟੈਕਟ ਕਰ ਰਹੀ ਹੈ, ਪੁਲਿਸ ਪ੍ਰੋਟੈਕਟ ਕਰ ਰਹੀ ਹੈ, ਇਹਦੇ ਪਿੱਛੇ ਹੋਰ ਕਿਹੜੀਆਂ ਤਾਕਤਾਂ ਨੇ? ਆਹ ਘਟਨਾ ਦੇਖ, ਦਸ ਤਰੀਕ ਦੀ ਘਟਨਾ ਹੈ। ਸਾਹਨੇਵਾਲ ਦੇ ਵਿੱਚ ਪ੍ਰਦੀਪ ਸਿੰਘ ਨਾਂ ਦਾ ਇੱਕ ਬੰਦਾ ਮੈਨੂੰ ਫੋਨ ਕਰਦਾ ਕਿ ਮੇਰੇ ਬੱਚੇ ਦਾ ਆਹ ਹਾਲ ਕੀਤਾ, ਦਸ ਸਾਲ ਦੇ ਬੱਚੇ ਦੇ ਮੂੰਹ ਤੇ ਕੈਮੀਕਲ ਪਾਤਾ,
ਹੂੰ
ਆ ਜਬਾੜਾ ਸਾੜਤਾ ਇਹਦਾ ਇੱਕ ਪਾਸਿਓਂ। ਅੱਜ ਦਸ ਤਰੀਕ ਦੀ ਘਟਨਾ, ਅੱਜ ਬਾਈ ਹੋ ਗਈ, ਬਾਰਾਂ ਦਿਨ ਹੋ ਗਏ, ਏਐਸਆਈ ਬਲਵੀਰ ਸਿੰਘ ਕੋਲੇ ਕੇਸ ਹੈ, ਟਾਲ ਮਟੋਲੀ ਕਰੀ ਜਾਂਦਾ।
ਪਰਚਾ ਨਹੀਂ ਕਰਿਆ।
ਹੈਰਾਨ ਦੀ ਗੱਲ ਹੈ, ਮੈਂ ਇੱਥੇ ਆ, ਮੈਂ ਉੱਥੇ ਆ।
ਹੂੰ
ਹੈਰਾਨੀ ਦੇਖੋ ਨਾ ਕੀ ਹੋ ਰਿਹਾ। ਆਹ ਦੇਖੋ, ਆ ਤੁਹਾਨੂੰ ਮੈਂ ਕੱਲੀ ਕੱਲੀ ਦਿਖਾਉਣਾ ਨਾ। ਆਹ ਇਹ ਇਹ ਲੁਧਿਆਣੇ ਦੀਆਂ ਨੇ ਸਾਰੀਆਂ।
ਭਾਜਪਾ ਆਗੂ, ਇਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਾਫੀ।
ਹਾਂ, ਇਹ ਇੱਕ ਕਹਿੰਦਾ ਮੈਂ ਭਾਜਪਾ ਆਗੂ ਹਾਂ, ਇੱਕ ਕਹਿੰਦਾ ਮੈਂ ਵਕੀਲ ਹਾਂ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ ਬਾਈ, ਜਿਵੇਂ ਇਹ ਵੀਡੀਓ ਨੂੰ ਦੇਖੀ ਤਾਂ?
ਤੁਸੀਂ ਤੁਸੀਂ ਇੱਕ ਐਸਆਈ ਨੂੰ ਇੱਕ ਬੰਦਾ ਕਹਿੰਦਾ, ਓਏ ਉਂਗਲ ਨਾ ਥੱਲੇ ਕਰਕੇ ਗੱਲ ਕਰ। ਇੱਕ ਕਹਿੰਦਾ ਮੈਂ ਵਕੀਲ ਹਾਂ, ਤੁਸੀਂ ਅਹ, ਮੇਰਾ ਦਿਮਾਗ ਨਾ ਖਰਾਬ ਕਰ ਕਹਿੰਦਾ ਤੂੰ। ਹੈ ਇਹ ਪ੍ਰਵਾਸੀ ਨੇ, ਰਹਿ ਲੁਧਿਆਣੇ ਰਹੇ ਨੇ, ਔਰ ਐ ਰੋਅਬ ਮਾਰਦੇ ਐਸਆਈ ਨੂੰ ਜਿਵੇਂ ਕੋਈ ਇੱਕ ਜਵਾਕ ਨੂੰ ਵੀ ਨਹੀਂ ਆਪਾਂ ਮਾਰਦੇ ਰੋਅਬ ਯਾਰ, ਦਸ ਸਾਲ ਦੀ ਗਲਤੀ ਹੋਈ ਜਵਾਕ ਦੀ ਤਾਂ ਵੀ ਉਹਦਾ ਮਾਂ ਪਿਓ ਰੋਅਬ ਨਹੀਂ ਮਾਰਦੇ। ਐ ਐ ਖੜੇ ਐ ਐ ਘੂਰ ਰਹੇ ਨੇ ਜਿਵੇਂ ਕੋਈ ਬਹੁਤ ਵੱਡਾ, ਇਹ ਕੋਈ ਬਹੁਤ ਵੱਡੇ ਅਮ, ਕਾਨੂੰਨ ਦੇ ਕੋਈ ਜੱਜ ਹੁੰਦੇ ਨੇ ਤੇ ਸਾਹਮਣੇ ਇੱਕ ਮੁਲਜ਼ਮ ਖੜਾ ਹੁੰਦਾ। ਇੱਕ ਪੁਲਿਸ ਅਫਸਰ ਨੂੰ, ਇੱਕ ਏਐਸਆਈ ਨੂੰ, ਇੱਕ ਡੀਐਸਪੀ ਨੂੰ। ਆਹ ਦੇਖੋ, ਇੱਕ ਇੱਕ ਥਾਂ ਨਹੀਂ ਯਾਰ, ਇੱਕ ਥਾਂ ਨਹੀਂ ਆ। ਇਹਨਾਂ ਇਹਦੇ ਕਈ ਘੱਟੋ ਘੱਟ ਦਸ ਪੰਦਰਾਂ ਵਾਰੀ, ਵੀਹ ਵਾਰੀ ਇਹ ਪੁਲਿਸ ਦੇ ਗਲ ਪਏ ਨੇ ਬੰਦੇ।
ਜੇ ਪੰਜਾਬ ਦਾ ਕੋਈ ਬੰਦਾ ਗੱਲ ਕਰੇ ਫਿਰ ਉਹਨੂੰ ਨਾਲ ਦੀ ਨਾਲ ਕਾਰਵਾਈ ਹੋ ਜਾਂਦੀ ਹੈ।
ਮੈਂ ਕਹਿੰਦਾ ਉੱਥੇ ਇਹ ਅੱਤਵਾਦੀ ਹੈ, ਵੱਖਵਾਦੀ ਹੈ, ਦੇਸ਼ ਵਿਰੋਧੀ ਹੈ ਯਾਰ, ਨਾਲ ਹੀ ਨਾਲ ਕਾਰਵਾਈਆਂ ਹੁੰਦੀਆਂ ਨੇ।
ਹੂੰ
ਤਾਂ ਕੀ ਪੰਜਾਬ ਪੁਲਿਸ ਦਾ ਡੀਜੀਪੀ ਇਸ ਗੱਲ ਦੇ ਉੱਤੇ ਜਵਾਬ ਦੇਊਗਾ? ਕੀ ਪੰਜਾਬ ਦਾ ਮੁੱਖ ਮੰਤਰੀ ਜਵਾਬ ਦੇਊਗਾ ਵੀ ਪੁਲਿਸ ਦੇ ਗਲ ਪੈ ਰਹੇ ਨੇ ਬੰਦੇ, ਗਾਲਾਂ ਕੱਢ ਰਹੇ ਨੇ, ਤੁਸੀਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ? ਪੁਲਿਸ ਦੀਆਂ ਗੱਡੀਆਂ ਫੂਕਤੀਆਂ, ਕਾਰਵਾਈ ਕਿਉਂ ਨਹੀਂ ਕੀਤੀ? ਰੋਜ਼ ਦੀਆਂ ਘਟਨਾਵਾਂ। ਮੈਨੂੰ ਅਹ, ਭੋਗਪੁਰ ਤੋਂ ਫੋਨ ਆਇਆ, ਕਹਿੰਦਾ ਬਾਈ ਮੈਂ ਮੇਰੀ ਭੈਣ ਨੂੰ ਬਾਂਹ ਫੜ ਲਈ, ਮੇਰੀ ਭੈਣ ਤਿੰਨ ਜਣੇ ਸੀਗੇ ਡੱਕੇ ਵੇ। ਮੈਂ ਤੂੰ ਮਰਿਆ ਵਾ ਸੀ, ਕੀ ਕਰਦਾ? ਕਹਿੰਦਾ ਮੈਂ ਇਕੱਲਾ ਸੀ। ਸੋ ਸਵਾਲ ਇਹ ਹੈ ਵੀ ਤੁਸੀਂ ਹਾਲਾਤ ਪੰਜਾਬ ਦੇ ਬਣਾਈ ਕੀ ਜਾਂਦੇ ਹੋ ਤੇ ਉਹਦੇ ਜ਼ਿੰਮੇਵਾਰ ਆਪਣੇ ਲੋਕ ਵੀ ਬਰਾਬਰ ਨੇ। ਆ ਮੈਨੂੰ ਕੋਟਲਾ ਸੰਸਪੁਰ ਤੋਂ ਫੋਨ ਆਉਂਦਾ, ਕਹਿੰਦਾ ਜੀ ਸਾਡੇ ਵੀਹ ਵੀਹ ਹਜ਼ਾਰ ਰੁਪਏ ਕਿਰਾਏ ਹੋ ਗਏ ਤੇ ਸਾਡੇ ਅਹ, ਕਿਰਾਏ ਨਹੀਂ ਦਿੰਦੇ, ਤੇ ਅਸੀਂ ਜੇ ਕਿਰਾਇਆ ਮੰਗਦੇ ਹਾਂ ਗਲ ਪੈਂਦੇ ਆ, ਤੇ ਜੇ ਅਸੀਂ ਅਹ, ਉਹਨਾਂ ਨੂੰ ਕਹਿੰਦੇ ਵੀ ਉੱਠ ਜਾਓ ਤਾਂ ਘਰ ਨਹੀਂ ਛੱਡਦੇ। ਮੈਂ ਕਿਹਾ ਜਮਾਈ ਬਣਾ ਕੇ ਕਿਹਨੇ ਲਿਆਂਦੇ ਸੀ? ਉਹਦਾ ਫੁੱਲਾਂ ਦਾ ਹਾਰ ਪਾ ਕੇ ਜਮਾਈ ਨੂੰ ਵੱਧ ਸੇਵਾ ਕਰਦੇ ਵੀ ਅੱਜ ਸਾਡੇ ਕਿਰਾਏਦਾਰ ਸਾਡਾ ਘਰੇ ਆ ਗਿਆ, ਸਾਨੂੰ ਪੈਸੇ ਆਉਣ ਲੱਗ ਗਏ। ਤੁਹਾਨੂੰ ਕੱਲਾ ਪੈਸੇ ਦੇਖ ਗਿਆ, ਆਉਣ ਵਾਲਾ ਸਮਾਂ ਨਹੀਂ ਦੇਖਿਆ।
ਵੋਟਾਂ ਕਰਕੇ ਸਾਰਾ ਕੁਝ ਹੁੰਦਾ। ਲੱਗੇ ਤੁਹਾਨੂੰ ਵੀ ਨੋਟਿਸ ਨਿਕਲੇ ਜਦੋਂ ਤੁਸੀਂ ਉਦੋਂ ਬੋਲੇ ਸੀਗੇ, ਇਲੈਕਸ਼ਨ ਦੇ ਵਿੱਚ ਬੋਲਦੇ ਸੀ ਭਈਆਂ ਬਾਰੇ।
ਨਹੀਂ, ਅਸੀਂ ਮੈਂ ਕਹਿਣਾ ਯਾਰ ਅਸੀਂ ਅਸੀਂ ਕਿਸੇ ਦੇ ਵਰਖਲਾਫ ਨਹੀਂ ਆ ਰਣਜੀਤ ਸਿੰਘ। ਅਸੀਂ ਬਾਰ-ਬਾਰ ਮੈਂ ਗੱਲ ਦੁਹਰਾਉਂਦਾ ਰਹਿਣਾ ਵੀ ਅਸੀਂ ਕਿਸੇ ਨਾਲ ਸਾਡਾ ਕੋਈ ਵਿਰੋਧ ਨਹੀਂ ਹੈ, ਕੋਈ ਨਫ਼ਰਤ ਨਹੀਂ ਹੈ, ਕੋਈ ਦੁਸ਼ਮਣੀ ਨਹੀਂ ਆ। ਅਸੀਂ ਕਹਿੰਦੇ ਆ ਸਾਡਾ ਪੰਜਾਬ, ਪੰਜਾਬੀਆਂ ਨੂੰ ਪਹਿਲ ਹੋਣੀ ਚਾਹੀਦੀ ਹੈ। ਜੇ ਹਿਮਾਚਲੀਆਂ ਨੂੰ ਹਿਮਾਚਲ 'ਚ ਪਹਿਲ ਹੈ, ਗੁਜਰਾਤੀਆਂ ਨੂੰ ਗੁਜਰਾਤ 'ਚ ਪਹਿਲ ਹੈ, ਮਹਾਰਾਸ਼ਟਰ ਮਰਾਠਿਆਂ ਨੂੰ ਪਹਿਲ ਆ। ਉੱਤਰਾਖੰਡ ਦੇ ਵਿੱਚ ਕਾਨੂੰਨ ਬਣਾਇਆ ਪਿਛਲੇ ਸਾਲ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ, ਵੀ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ। ਜੇ ਹਿਮਾਚਲ ਦਾ ਉੱਨੀ ਸੌ ਸੱਤਰ ਦਾ ਕਾਨੂੰਨ ਬਣਿਆ ਹੋਇਆ ਵੀ ਉੱਥੇ ਬਾਹਰਲਾ ਬੰਦਾ ਜ਼ਮੀਨ ਤੇ ਨੌਕਰੀ ਨਹੀਂ ਲੈ ਸਕਦਾ, ਤੇ ਪੰਜਾਬ 'ਚ ਕਿਉਂ ਨਹੀਂ?
ਹੂੰ ਲਗਾਤਾਰ ਮੰਗ ਉੱਠਦੀ ਰਹੀ ਹੈ, ਪਰ ਉਹ ਤੇ ਕਾਰਵਾਈ ਨਹੀਂ ਹੁੰਦੀ ਗੀ।
ਕਿਉਂ ਨਹੀਂ ਕਰ ਰਹੇ? ਸੁਖਪਾਲ ਸਿੰਘ ਖਹਿਰੇ ਨੇ ਪ੍ਰਾਈਵੇਟ ਬਿੱਲ ਦਿੱਤਾ ਜਾ ਕੇ, ਨਾਲ ਪ੍ਰਤਾਪ ਸਿੰਘ ਬਾਜਵਾ ਗਿਆ, ਕੁਲਤਾਰ ਸਿੰਘ ਸੰਧਵਾਂ ਨੂੰ ਮਿਲੇ ਵੀ ਆਹ ਬਿੱਲ ਦੇ ਉੱਤੇ ਬਹਿਸ ਹੋਵੇ ਜੀ, ਸਾਡੇ ਜਿਹੜਾ ਵੀ ਬੰਦਾ ਬਾਹਰਲਾ ਆਊਗਾ ਉਹ ਸ਼ਰਤਾਂ ਤਹਿਤ ਹੀ ਇੱਥੇ ਵੋਟ ਬਣਾ ਸਕਦਾ ਹੋਵੇ, ਸ਼ਰਤਾਂ ਤਹਿਤ ਹੀ ਨੌਕਰੀ ਲੈ ਸਕਦਾ, ਸ਼ਰਤਾਂ ਤਹਿਤ ਹੀ ਜ਼ਮੀਨ ਲੈ ਸਕਦਾ ਹੋਵੇ। ਇੱਥੇ ਸਾਡੇ ਬੰਦਿਆਂ ਨੂੰ ਕੋਈ ਕੋਈ ਸੁਣਵਾਈ ਨਹੀਂ। ਸਾਡੇ ਬੰਦਿਆਂ ਦੇ ਰਾਸ਼ਨ ਕਾਰਡ ਕੱਟੇ ਗਏ, ਸਾਡੇ ਬੰਦਿਆਂ ਦੀਆਂ ਵੋਟਾਂ ਕੱਟੀਆਂ ਜਾਂਦੀਆਂ ਨੇ, ਸਾਡੇ ਬੰਦਿਆਂ ਨੂੰ ਜਿਹੜੀਆਂ ਮੁੱਲ ਦੀਆਂ ਸੁੱਖ ਸਹੂਲਤਾਂ ਕੱਟ ਦਿੰਦੀ ਆ ਸਰਕਾਰ, ਸਾਡੇ ਗਰੀਬਾਂ, ਸਾਡੇ ਮਜ਼ਦੂਰਾਂ ਨੂੰ। ਪਰ ਹੈਰਾਨੀਜਨਕ ਗੱਲ ਦੇਖੋ, ਕੋਈ ਪੁਲ ਥੱਲੇ ਬੈਠਾ, ਕੋਈ ਰੇਲਵੇ ਸਟੇਸ਼ਨ ਤੇ ਬੈਠਾ, ਕੋਈ ਕਿਤੇ ਹੋਰ ਬੈਠਾ, ਉਹਨਾਂ ਨੂੰ ਪੱਕੇ ਘਰ ਬਣਾ ਕੇ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਸਾਰੇ ਉਹਨਾਂ ਨੂੰ ਜੋ ਸਰਕਾਰ ਦੀਆਂ ਰਾਸ਼ਨ ਵਗੈਰਾ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਜੋ ਰਾਖਵੇਂ ਕੋਟੇ ਦੀਆਂ ਸਹੂਲਤਾਂ ਨੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਉਹ ਕਿਤੋਂ ਵੀ ਆਉਂਦੇ ਨੇ ਚੱਲ ਕੇ, ਉਹ ਇੱਥੇ ਆਪਣਾ ਐਸਸੀ ਲਿਖਾ ਦਿੰਦੇ ਨੇ, ਪਿਛਲਾ ਤਾਂ ਚੱਕ ਹੀ ਦਿੰਦੇ ਨੇ, ਸਾਫ਼ ਹੀ ਕਰ ਦਿੰਦੇ ਨੇ।
ਲਗਾਤਾਰ ਲੱਖੇ ਬਈ ਇੱਕ ਗੱਲ ਇਹ ਵੀ ਚੱਲ ਲੱਖੇ ਬਈ ਇਹ ਗੱਲ ਵੀ ਚੱਲਦੀ ਹੈ ਨਾ ਵੀ ਪੰਜਾਬ ਦੇ ਲੋਕ ਤਾਂ ਕੰਮ ਹੀ ਨਹੀਂ ਕਰਨਾ ਚਾਹੁੰਦੇ, ਤਾਂ ਫਿਰ ਕੰਮ ਕੌਣ ਕਰੂਗਾ?
ਇੱਥੋਂ ਵਾਲਾ
ਪ੍ਰਵਾਸ ਤਾਂ ਪੰਜਾਬੀ ਵੀ ਕਰਦੇ ਆ, ਉਹਨਾਂ ਨੂੰ ਪ੍ਰਵਾਸੀ ਕਿਹਾ ਜਾਂਦਾ ਜਾ ਕੇ।
ਚਲੋ ਮੈਨੂੰ ਇਹ ਦੱਸੋ, ਅੱਜ ਤੋਂ ਵੀਹ ਪੱਚੀ ਤੀਹ ਸਾਲ ਪਹਿਲਾਂ ਇੱਥੇ ਕੌਣ ਕੰਮ ਕਰਦਾ ਸੀ ਜੀ? ਤੇ ਨਾਲੇ ਜਿੱਥੇ ਇਹ ਨਹੀਂ ਉੱਥੇ ਕੰਮ ਨਹੀਂ ਹੁੰਦਾ।
ਹੂੰ
ਇਹ ਇਹ ਇੱਕ ਇਹ ਭਰਮ ਫੈਲਾਇਆ ਜਾ ਰਿਹਾ, ਇਹ ਵੀ ਇੱਕ ਬਹੁਤ ਵੱਡਾ ਵਹਿਮ ਲੋਕਾਂ ਦੇ ਵਿੱਚ ਜਾਂ ਇੱਕ ਪ੍ਰਾਪੇਗੰਡਾ ਕੀਤਾ ਜਾ ਰਿਹਾ ਵੀ ਨਹੀਂ ਜੀ ਸਾਡੇ ਮੁੰਡੇ ਜੇ ਬਾਹਰ ਅਠਾਰਾਂ ਅਠਾਰਾਂ ਘੰਟੇ ਕੰਮ ਕਰ ਸਕਦੇ ਆ ਸ਼ਿਫਟਾਂ ਦੇ ਵਿੱਚ, ਇੱਥੇ ਕਿਉਂ ਨਹੀਂ ਕਰਨਗੇ? ਸਾਰੇ ਕਰਨਗੇ। ਮੈਂ ਤਾਂ ਕਹਿੰਦਾ ਸਾਨੂੰ ਜੁੜਨਾ ਪੈਣਾ ਕੰਮ ਨਾਲ। ਮੈਂ ਇੰਨਾ ਰੁਝੇਵੇਂ ਵਾਲਾ ਬੰਦਾ, ਮੈਂ ਰੋਜ਼ ਦੇ ਰੁਝੇਵੇਂ ਆ, ਕਦੇ ਪਾਣੀਆਂ ਦੇ ਮੁੱਦੇ ਤੇ, ਬੋਲੀ ਤੇ, ਕਦੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਕਦੇ ਕੋਈ ਮੁੱਦਾ, ਮੈਂ ਰੋਜ਼ ਮੈਨੂੰ ਜਾਣਾ ਹੀ ਪੈਂਦਾ ਕਦੇ ਕਦੇ, ਕਈ ਦਿਨਾਂ ਕਈ ਦਿਨਾਂ ਬਾਅਦ ਮੁੜਦੇ ਆ, ਬਾਹਰ ਹੀ ਰਹਿਣਾ ਪੈਂਦਾ। ਫਿਰ ਵੀ ਮੈਂ ਖੇਤੀ ਕੀਤੀ ਆ, ਆਪਦੇ ਹੱਥੀਂ ਕਰਦਾ। ਮੈਂ ਕਣਕ ਵੀ ਹੁਣ ਬੀਜੀ ਆ, ਆਪਦੇ ਹੱਥੀਂ ਬੀਜੀ ਆ, ਮੈਂ ਝੋਨਾ ਵੀ ਆਪ ਲਵਾਇਆ, ਮੈਂ ਕਮਾਦ ਵੀ ਆਪਦਾ ਬੀਜਿਆ, ਮੈਂ ਮੱਕੀ ਉਹ ਦਿਖਾ ਦਿਓ ਮੇਰੀ ਮੱਕੀ ਮੈਂ ਆਪ ਬੀਜਦਾ, ਹਰ ਸਾਲ ਆਪਦੀ ਮੱਕੀ ਬੀਜਦਾ, ਮੈਂ ਕੋਦਰੇ ਨੂੰ ਵੀ ਬੀਜਦਾ, ਮੈਂ ਕੁਟਕੀ ਵੀ ਬੀਜਦਾ, ਮੈਂ ਸਬਜ਼ੀ ਵੀ ਆਪਦੀ ਆਪ ਲਾਉਂਦਾ। ਤੇ ਮੈਂ ਤਾਂ ਨਾਲੇ ਕੰਮ ਕਰਕੇ ਸੌਖਾ ਰਹਿਣਾ, ਨਾਲੇ ਸਕੂਨ ਮਿਲਦਾ ਤੁਹਾਨੂੰ ਆਪਣੀ ਖੇਤੀ ਨਾਲ, ਆਪਣੀ ਧਰਤੀ ਨਾਲ ਜੁੜ ਕੇ। ਸਾਰੇ ਮੁੜ ਆਉਣਗੇ, ਇਹ ਮੁੜਨਾ ਪੈਣਾ, ਜਿਹੜੇ ਸਾਡੇ ਬਾਹਰ ਨੂੰ ਭੱਜ ਤੁਰੇ ਆ।
ਲੱਗਦਾ ਲੱਖਾ ਕੱਲਾ ਬੋਲਦਾ, ਕੋਈ ਬੋਲਣ ਨੂੰ ਤਿਆਰ ਨਹੀਂ, ਨਾਲ ਖੜਨ ਨੂੰ ਤਿਆਰ ਨਹੀਂ। ਹੋ ਜੂ ਸਮੱਸਿਆ ਦਾ ਹੱਲ ਹੋ ਜੂ ਇਹ?
ਇਹ ਮਿੱਟੀ ਨਾਲ ਮੋਹ ਹੀ ਬਾਈ ਇੰਨਾ ਰਣਜੀਤ ਸਿੰਘ। ਇਹ ਤਾਂ ਪਰਮਾਤਮਾ ਅੱਗੇ ਦੋ ਵੇਲੇ ਅਰਦਾਸ ਕਰਦੇ ਹਾਂ, ਵਾਹਿਗੁਰੂ ਜਾਣਾ ਤਾਂ ਹੈਗਾ ਹੀ ਹੈ, ਜਾਣ ਤੋਂ ਪਹਿਲਾਂ ਇਹ ਧਰਤੀ ਦੇ ਲੇਖੇ ਲਵਾ ਦੇ, ਇਹ ਆਪਣੇ ਲੋਕਾਂ ਲਈ ਕੁਛ ਕਰ ਜਗੇ ਯਾਰ। ਰਹਿਣਾ ਕੀ ਨੇ ਇੱਥੇ, ਨਾ ਸਾਡੇ ਪਹਿਲਾਂ ਵਾਲੇ ਰਹੇ ਇਹ, ਨਾ ਅਸੀਂ ਰਹਿਣਾ, ਇਹ ਤਾਂ ਆਈ ਚਲਾਈ ਦਾ ਮੇਲਾ, ਚੱਲ ਜਾਣਾ ਦੁਨੀਆ ਤੋਂ। ਇਸ ਲਈ ਮੇਰੇ ਅੰਦਰ ਤੜਫ ਆ। ਔਰ ਮੈਂ ਮੈਨੂੰ ਯਾਰ ਕੋਈ ਕਹੇ ਵੀ ਤੈਨੂੰ ਅਮਰੀਕਾ ਰਾਸ਼ਟਰਪਤੀ ਬਣਾ ਦਿੰਦੇ ਆ, ਅਮਰੀਕਾ ਵਗ ਜਾ, ਇਹ ਧਰਤੀ ਛੱਡ ਕੇ ਨਹੀਂ। ਤੇ ਸਾਡੇ ਲੋਕ ਯਾਰ ਮੁਟਿਆਰਾਂ ਕੁੜੀਆਂ ਕੱਲੀਆਂ ਕੱਲੀਆਂ ਜਿਹੜੀਆਂ ਗਵਾਂਢ 'ਚ ਨਹੀਂ ਭੇਜਦੇ, ਅਮਰੀਕਾ, ਇੰਗਲੈਂਡ, ਕੈਨੇਡਾ। ਇੰਗਲੈਂਡ ਤੋਂ ਮੈਨੂੰ ਫੋਨ ਆਇਆ ਰਾਜਵੀਰ ਦਾ ਮੁੰਡੇ ਦਾ, ਕਹਿੰਦਾ ਬਈ ਸਾਡੀਆਂ ਕੁੜੀਆਂ ਉੱਥੇ ਖੜ ਕੇ ਐ ਜੀਬੀ ਰੋਡ ਨੂੰ ਜਿਸਮ ਵੇਚਣ ਦੀਆਂ ਬੋਲੀਆਂ ਲਵਾਉਂਦੀਆਂ ਨੇ।
ਹਾਲਾਤ ਤਾਂ ਮਾੜੇ ਆ ਬਈ ਸਾਰੇ ਪਾਸੇ ਹੋਏ।
ਕੈਨੇਡਾ 'ਚ ਫੋਨ ਆਉਂਦਾ ਮੁੰਡੇ ਦੇ, ਬਾਈ ਲੋਕਾਂ ਨੂੰ ਅਪੀਲ ਕਰੋ ਕੁੜੀਆਂ ਕੱਲੀਆਂ ਨਾ ਭੇਜੋ, ਇੱਥੇ ਪੱਬਾਂ ਕਲੱਬਾਂ 'ਚ ਕੁੜੀਆਂ ਦਾਰੂਆਂ ਪੀ ਕੇ ਬਹੁਤ ਬੁਰਾ। ਮੈਂ ਨਹੀਂ ਕਹਿੰਦਾ ਸਾਰੀਆਂ ਇੱਕੋ ਜਿਹੀਆਂ, ਚੰਗੀਆਂ ਵੀ ਬਥੇਰੀਆਂ ਹੋਣਗੀਆਂ, ਪਰ ਬਹੁਤ ਗਿਣਤੀ ਉਹਨਾਂ ਦੀ ਹੋ ਗਈ ਯਾਰ। ਸਾਨੂੰ ਇੱਜ਼ਤ ਅਣਖ ਸਭ ਕੁਝ ਦਾਅ ਤੇ ਲਾ ਕੇ ਪੈਸਾ ਦਿਖਣ ਲੱਗ ਗਿਆ। ਜ਼ਮੀਨਾਂ ਤੁਸੀਂ ਜ਼ਮੀਨ ਵੇਚਤੀ ਯਾਰ, ਆਪਦੀ ਮਾਂ ਵੇਚਤੀ, ਜਿਹਨੇ ਧਰਤੀ ਵੇਚਤੀ ਜ਼ਮੀਨ, ਉਹਨੇ ਮਾਂ ਵੇਚਤੀ ਆਪਦੀ। ਤੁਸੀਂ ਮਾਂ ਵੇਚ ਕੇ ਆਪਦੀ ਚੰਦ ਛਿੱਲੜਾਂ ਪਿੱਛੇ, ਤੁਸੀਂ ਸੁੱਖ ਸਹੂਲਤਾਂ ਪਿੱਛੇ ਛੱਡ ਕੇ ਭੱਜੇ ਹੋ ਇਹ ਧਰਤੀ। ਤੁਹਾਨੂੰ ਢੋਈ ਕਿਵੇਂ ਮਿਲ ਜੂ? ਤੁਹਾਡੇ ਨਾਲ ਵਾਪਰਨ ਲੱਗ ਗਈਆਂ, ਤੁਹਾਡੇ ਨਾਲ ਵਾਪਰਨ ਲੱਗ ਗਈਆਂ। ਤੁਹਾਡੇ ਜਵਾਕ ਅੱਜ ਉਹ ਬਹੁਤ ਦੁਖੀ ਨੇ ਰਣਜੀਤ, ਜਿਹੜੇ ਬਾਹਰਲੇ ਮੁਲਕਾਂ 'ਚ ਗਏ ਆ। ਪਤਾ ਕਿਹੜੇ ਬੰਦੇ ਜ਼ਿਆਦਾ? ਜਿਹੜੇ ਅੱਜ ਤੋਂ ਤੀਹ ਸਾਲ, ਪੈਂਤੀ ਸਾਲ, ਪੱਚੀ ਸਾਲ ਪਹਿਲਾਂ ਗਏ, ਜਿਨ੍ਹਾਂ ਦੇ ਜਵਾਕ ਗੱਭਰੂ ਹੋ ਗਏ ਉੱਥੇ ਜੰਮ ਕੇ, ਜਾਂ ਤੋਂ ਛੋਟੇ ਜਵਾਕ ਗਏ ਸੀ ਉੱਥੇ ਜਾ ਕੇ ਪਲੇ ਵੱਡੇ ਹੋਏ। ਉਹ ਕੋਈ ਕੁੜੀ ਕਾਲੇ ਨਾਲ ਬਾਗੀ ਵਿਆਹ ਕਰਾ ਕੇ, ਕੋਈ ਗੋਰੇ ਨਾਲ ਬਾਗੀ। ਉਹ ਕਾਲੇ ਗੋਰੇ ਅੱਗੇ ਸੁਣੋ, ਉਹਨਾਂ ਦਾ ਅਸਰ ਸੁਣੋ ਸਾਡੀਆਂ ਕੁੜੀਆਂ ਦਾ, ਪੰਜਾਬੀਆਂ ਦਾ।
ਮੁੰਡੇ ਵੀ ਮੁੰਡੇ ਵੀ ਆਪਣੇ ਕੁੜੀਆਂ ਬਣਦੇ ਜਾ ਰਹੇ।
ਕਾਲੇ ਗੋਰਿਆਂ ਦਾ ਕਲਚਰ ਹੈ, ਉਹ ਜਵਾਕ ਜੰਮੇ ਇੱਕ ਦੋ, ਉਹ ਹੋਰ ਫੜ ਕੇ ਤੁਰੇ ਫਿਰਦੇ ਹੁੰਦੇ ਆ, ਕੋਈ ਹੋਰ ਨਾਲ ਲਈ ਫਿਰਦੇ ਹੁੰਦੇ ਆ, ਉਹਨੂੰ ਛੱਡ ਜਾਂਦੇ ਆ। ਫਿਰ ਉਹ ਵੀ ਤਾਹਾਂ ਮਾਰਦੀਆਂ ਨੇ। ਉਹਨਾਂ ਦੇ ਮੁੰਡੇ ਕੋਈ ਕਾਲੀ ਨਾਲ ਵਿਆਹ ਕਰਾ ਗਿਆ, ਗੋਰੇ ਨਾਲ ਕਰਾ ਗਿਆ, ਗੋਰੀ ਨਾਲ ਕਰਾ ਗਿਆ, ਤੇ ਪੰਜ ਸੌ ਮੀਲ ਦੂਰ ਜਾ ਕੇ ਬਹਿ ਗਈ। ਅੱਜ ਰੋਂਦੇ ਆ, ਭੁੱਬਾਂ ਮਾਰਦੇ ਨੇ ਕਿ ਅਸੀਂ ਪੱਟੇ ਗਏ, ਅਸੀਂ ਤਬਾਹ ਹੋ ਗਏ। ਮੈਂ ਕਿਹਾ ਜ਼ਿੰਮੇਵਾਰ ਕੌਣ ਆ? ਜਿਹੜੇ ਹੁਣ ਗਏ ਨੇ, ਜਿਨ੍ਹਾਂ ਦੇ ਹੁਣ ਉੱਥੇ ਜਵਾਕ ਜੰਮ ਪਏ, ਕਿਤੇ ਚਾਰ ਸਾਲ ਦਾ, ਕਿਤੇ ਪੰਜ ਸਾਲ ਦਾ, ਕਿਤੇ ਅੱਠ ਸਾਲ ਦਾ, ਦਸ ਸਾਲ ਦਾ, ਉਹ ਸਕੂਲਾਂ 'ਚ ਤੁਹਾਨੂੰ ਸਿਲੇਬਸ 'ਚ ਪੜ੍ਹਾਉਣ ਲੱਗ ਗਏ, ਸਿੱਖਿਆ ਦੇਣ ਲੱਗ ਗਏ ਵੀ ਤੁਹਾਡੇ ਕੋਲੇ ਫਰੀਡਮ ਹੈ, ਤੁਹਾਡੇ ਕੋਲ ਆਜ਼ਾਦੀ ਹੈ, ਤੁਸੀਂ ਕੁੱਤਾ ਬਣਨਾ ਹੈ, ਬਿੱਲੀ ਬਣਨਾ ਹੈ, ਤੁਸੀਂ ਗੇ ਬਣਨਾ ਹੈ, ਟੈਂਪੂ ਬਣਨ ਨੂੰ ਜੀ ਕਰਦਾ ਹੈ, ਤੁਹਾਡਾ ਸਮਲਿੰਗੀ ਬਣਨ ਨੂੰ ਜੀ ਕਰਦਾ, ਤੁਹਾਡਾ ਜੈਂਡਰ ਚੇਂਜ ਕਰਨ ਨੂੰ ਜੀ ਕਰਦਾ, ਕਰੋ, ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਅਸੀਂ ਤੁਹਾਡੇ ਨਾਲ ਖੜੇ ਹਾਂ। ਇਹ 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 ਉੱਥੇ ਵਰਤਾਰਾ ਹੁਣ ਚੀਕਾਂ ਮਾਰਦੇ ਆ ਵੀ ਜਿਹੜੇ ਜਵਾਕਾਂ ਖਾਤਰ, ਜਿਹੜੇ ਭਵਿੱਖ ਬਣਾਉਣ ਖਾਤਰ ਅਸੀਂ ਗਏ ਸੀ, ਉਹ ਤਾਂ ਪੱਟਿਆ ਗਿਆ ਸਾਡਾ ਭਵਿੱਖ, ਤਬਾਹ ਹੋ ਗਿਆ, ਨਸਲਾਂ ਖਤਮ ਹੋ ਗਈਆਂ। ਮੈਂ ਕਿਹਾ ਹੁਣ ਉਧਰੋਂ ਤਬਾਹ ਕਰ ਲਿਆ, ਇਧਰੋਂ ਜ਼ਮੀਨਾਂ ਵੇਚੀ ਬੈਠੋ, ਘਰ ਵੇਚੀ ਬੈਠੇ ਹੋ, ਇਧਰ ਤੁਹਾਡਾ ਰਿਸ਼ਤੇਦਾਰੀਆਂ ਵੀ ਟੁੱਟ ਗਈਆਂ, ਇਧਰ ਤੁਹਾਡਾ ਭਾਈਚਾਰਾ ਵੀ ਟੁੱਟ ਗਿਆ, ਹੁਣ ਕਿੱਥੇ ਜਾਓਗੇ? ਕਾਰਨ ਕੀ? ਜਿਹੜੀ ਧਰਤੀ ਖਾਤਰ ਸਾਡੇ ਗੁਰੂਆਂ ਨੇ ਸਿਰ ਲਾਏ, ਖੂਨ ਡੋਲਿਆ, ਅਸੀਂ ਇਹ ਧਰਤੀ ਨਹੀਂ ਛੱਡੀ, ਦਾਅਵਾ ਨਹੀਂ ਛੱਡਿਆ, ਛੱਡ ਕੇ ਨਹੀਂ ਭੱਜੇ। ਬਹੁਤ ਮੁਸੀਬਤਾਂ ਝੱਲ ਲਈਆਂ, ਜੰਗਲਾਂ 'ਚ ਵੀ ਵਗ ਗਏ, ਘਰ ਬਾਰ ਛੁੱਟ ਗਏ ਸਾਡੇ, ਉੱਥੋਂ ਉੱਠ ਕੇ ਵੀ ਆਪਾਂ ਸ਼ੇਰੇ ਪੰਜਾਬ ਨੇ ਰਾਜ ਕਾਇਮ ਕਰ ਲਿਆ ਸੀ। ਅਸੀਂ ਅਬਦਾਲੀ ਅੱਡਾ ਸਾਡਾ ਘੱਲੂਘਾਰੇ ਕਰਕੇ ਗਏ ਅਬਦਾਲੀਆਂ ਵਰਗੇ ਤੇ ਹੋਰ ਮੁਗਲ, ਅਸੀਂ ਘੱਲੂਘਾਰੇ ਝੱਲ ਕੇ ਵੀ, ਅਸੀਂ ਅੱਧੋਂ ਜ਼ਿਆਦੇ ਕੌਮ ਮਰਵਾ ਕੇ ਵੀ, ਆਪਣੀਆਂ ਬੀਬੀਆਂ ਬੱਚੇ ਮਰਵਾ ਕੇ ਵੀ, ਅਸੀਂ ਟੋਟੇ ਕਰਕੇ ਝੋਲੀਆਂ 'ਚ ਪਵਾ ਕੇ ਸਬਰ ਕਰ ਲਿਆ ਸੀ, ਨੇਜਿਆਂ ਤੇ ਆਪਣੇ ਬੱਚੇ ਟੰਗਾ ਲਏ।
ਅਸੀਂ ਧਰਤੀ ਨਹੀਂ ਛੱਡੀ।
ਹੂੰ ਹੂੰ
ਓਏ ਅੱਜ ਇੰਨੀ ਗੱਲ ਓਏ, ਉਹ ਸਿਸਟਮ ਨਹੀਂ ਓਏ, ਉਹ ਕਰਪਸ਼ਨ ਆ ਓਏ, ਫਲਾਨਾ ਉਹ ਢੀਂਗੜਾ ਓਏ, ਓਏ ਉੱਥੇ ਤਾਂ ਜਮੀ ਨਹੀਂ ਕੁਛ ਰਿਹਾ। ਉਹ ਇੱਥੇ ਤੁਹਾਡੇ ਜਵਾਕ ਤਾਂ ਨਹੀਂ ਉਵੇਂ ਟੈਂਪੂ ਬਣਦੇ, ਜਾਂ ਤੁਹਾਡੇ ਜਵਾਕਾਂ ਨੂੰ ਟੈਂਪੂ ਬਣਨ ਦੀ ਸਿੱਖਿਆ ਤਾਂ ਨਹੀਂ ਦਿੱਤੀ ਜਾਂਦੀ ਸਕੂਲਾਂ 'ਚ, ਜੈਂਡਰਾਂ ਦੀ, ਸਮਲਿੰਗੀਆਂ ਬਣਨ ਦੀ, ਕੁੱਤੇ ਬਿੱਲੀਆਂ ਬਣਨ ਦੀ।
ਬਿਲਕੁਲ।
ਹੁਣ ਰੋਂਦੇ ਆ।
ਹੂੰ
ਹੁਣ ਸਭ ਤੋਂ ਵੱਡਾ ਕਸੂਰ ਤਾਂ ਮੈਂ ਮੰਨਦਾ ਜਨਾਨੀਆਂ ਦਾ ਉੱਥੇ। ਬਹੁਤ ਮੁੰਡੇ ਕਹਿੰਦੇ ਆ ਬਈ ਆਉਣਾ ਚਾਹੁੰਦੇ ਆ, ਘਰ ਵਾਲੀ ਨਹੀਂ ਮੰਨਦੀ। ਮੈਂ ਘਰ ਵਾਲੀ ਕਿਵੇਂ ਮੰਨੂ? ਗੱਡੀ 'ਚ ਹੱਥ ਹੱਥ 'ਚ ਗੱਡੀ ਦੀ ਚਾਬੀ ਹੈ, ਕੋਲੇ ਕਾਰਡ ਹੈ, ਜਿੱਥੋਂ ਮਰਜ਼ੀ ਜਾ ਕੇ ਉਹ ਖਰੀਦ ਲਓ, ਕੋਲੇ ਮੋਬਾਇਲ ਹੈ, ਪਾਉਣ ਦੀ ਖੁੱਲ੍ਹ, ਖਾਣ ਦੀ ਖੁੱਲ੍ਹ, ਘੁੰਮਣ ਦੀ ਖੁੱਲ੍ਹ, ਤੇ ਜਨਾਨੀ ਨੂੰ ਇੰਨਾ ਹੀ ਚਾਹੀਦਾ ਹੁੰਦਾ।
ਬਿਲਕੁਲ ਬਾਈ। ਤੇ ਕਾਲੇ ਪਾਣੀ ਦੀ ਗੱਲ ਕਰ ਲਈ।
ਤੇ ਮੈਂ ਮਾੜਾ ਮੈਂ ਮੇਰਾ ਮੇਰਾ ਪਾਸੇ ਪਾਸੇ ਨਾ ਲੈ ਜਾਓ ਗੱਲ ਨੂੰ, ਮੈਂ ਮਾੜਾ ਨਹੀਂ ਕਹਿੰਦਾ। ਸੋ ਕਿਉ ਮੰਦਾ ਆਖੀਐ ਜਿਤ ਜੰਮਿਆ ਰਾਜਾਨ, ਸਾਡੇ ਗੁਰੂਆਂ ਨੇ ਕਿਹਾ। ਬਹੁਤ ਦਾਨੀਆਂ ਬੀਬੀਆਂ ਵੀ ਹੈਗੀਆਂ, ਪਰ ਸਾਡੀਆਂ ਉਹਨਾਂ ਕੁੜੀਆਂ ਨੂੰ ਅੱਜ ਉਹ ਸੋਚ ਬਣਾਉਣ ਦੀ ਲੋੜ ਆ ਮਾਈ ਭਾਗੋ ਵਾਲੀ।
ਬਿਲਕੁਲ ਬਾਈ, ਕਾਲੇ ਪਾਣੀਆਂ ਦੀ ਗੱਲ ਕਰ ਲਈਏ, ਲਗਾਤਾਰ ਮੋਰਚਾ ਤੁਹਾਡਾ ਲੱਗਦਾ ਰਿਹਾ, ਹੁਣ ਕਿੱਥੇ ਜੇ ਖੜਾ ਮੋਰਚਾ? ਤਿੰਨ ਤਰੀਕ ਨੂੰ ਲੱਗੂਗਾ ਫਿਰ?
ਤਿੰਨ ਦਸੰਬਰ ਨੂੰ ਨੌ ਕਰੋੜ ਲੀਟਰ ਜ਼ਹਿਰ ਜਿਹੜੀ ਇੱਕ ਦਿਨ ਚ ਪਾ ਦਿੰਦੇ ਆ, ਉਹਨੂੰ ਬੰਨ ਮਾਰਨ ਜਾ ਰਹੇ ਆ ਜਗਤਪੁਰਾ ਰੋਡ ਦੇ ਉੱਤੇ, ਤਾਜਪੁਰ ਤਾਜਪੁਰ ਰੋਡ ਦੇ ਉੱਤੇ।
ਹੂੰ ਤਾਜਪੁਰ ਰੋਡ ਤੇ।
ਦੇਖਦੇ ਆ ਪੰਜਾਬੀ ਕਿੰਨੇ ਕੁ ਆਉਂਦੇ ਆ ਕਿ ਕੱਲੀਆਂ ਗੱਲਾਂ 'ਚ, ਕਮੈਂਟਾਂ 'ਚ, ਚੰਗਾ ਬਾਈ, ਬਹੁਤ ਵਧੀਆ ਬਾਈ, ਚੱਕ ਦੇ ਫੱਟੇ ਤੇਰੇ ਨਾਲ ਐ। ਉਹ ਫੱਟੇ ਪਤਾ ਨਹੀਂ ਫੇਸਬੁੱਕ ਤੇ ਚੱਕ ਕੇ ਉਧਰ ਨੂੰ ਭੱਜ ਜਾਂਦੇ ਆ, ਕਮੈਂਟਾਂ 'ਚ ਨਹੀਂ ਗੱਲ ਬਣਨੀ।
ਪਿੱਛੇ ਕਾਲ ਦਿੱਤੀ ਸੀ ਉਦੋਂ ਤਾਂ ਬਹੁਤ ਇਕੱਠ ਹੋ ਗਿਆ ਸੀ।
ਇਕੱਠ ਹੋ ਗਿਆ ਜੀ, ਹੁਣ ਉਦੋਂ ਵੱਡੇ ਇਕੱਠ ਦੀ ਲੋੜ ਹੈ। ਪ੍ਰਸ਼ਾਸਨ ਨੇ ਜ਼ੋਰ ਲਾਉਣਾ, ਆਪਦਾ ਸਾਰਾ ਜ਼ੋਰ ਝੋਕ ਦੇਣਾ, ਕਿਉਂਕਿ ਕਾਰਪੋਰੇਟਾਂ ਦੇ ਨਾਲ ਖੜੇ ਆ।
ਹੂੰ
ਭਗਵੰਤ ਮਾਨ ਬੋਲ ਰਿਹਾ ਖੜਾ ਸਟੇਜ ਤੇ ਕਿ ਸਾਡੇ ਪਾਣੀ ਜ਼ਹਿਰ ਪਾਤੀ, ਦਰਿਆ ਜ਼ਹਿਰ ਬਣਾਤੇ, ਸਾਡੇ ਧਰਤੀ ਹੇਠਾਂ ਜ਼ਹਿਰ ਪਾਤੀ। ਉਹ ਭਲੇ ਉਹ ਮਾਨਸੋ, ਤੂੰ ਮੁੱਖ ਮੰਤਰੀ ਆ, ਤੂੰ ਵਿਰੋਧੀ ਧਿਰ 'ਚ ਵੀ ਹੋ ਕੇ ਇਹ ਗੱਲਾਂ ਕਰਦਾ ਰਿਹਾ, ਤੂੰ ਅੱਜ ਵੀ ਇਹ ਗੱਲਾਂ ਕਰੀ ਜਾਂਦਾ। ਐਨਜੀਟੀ ਨੇ ਕਹਿਤਾ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕਹਿਤਾ, ਪੰਜਾਬ ਪ੍ਰਦੂਸ਼ਣ ਬੋਰਡ ਨੇ ਹੁਕਮ ਜਾਰੀ ਕਰਤੇ, ਨੈਸ਼ਨਲ ਪ੍ਰਦੂਸ਼ਣ ਬੋਰਡ ਨੇ ਹੁਕਮ ਜਾਰੀ ਕਰਤੇ ਵੀ ਇਹ ਗੈਰ ਕਾਨੂੰਨੀ ਹੈ, ਜ਼ਹਿਰਾਂ ਬੰਦ ਕਰੋ, ਤਾਂ ਵੀ ਨਹੀਂ ਕਰ ਰਹੇ।
ਤੁਹਾਡੇ ਨਾਲ ਵੀ ਗੱਲਬਾਤ ਹੋਈ ਜਦੋਂ ਪਿੱਛੇ ਗੋਸ਼ਟੀ ਹੋਈ ਸਾਰਿਆਂ ਦੀ, ਉਦੋਂ ਵੀ ਸਰਕਾਰ ਦੇ ਨੁਮਾਇੰਦੇ ਵਿੱਚ ਸੀਗੇ, ਉਦੋਂ ਕੀ ਦਿੱਤਾ ਭਰੋਸਾ, ਉਹਦਾ ਕੀ ਨਤੀਜਾ ਨਿਕਲਿਆ?
ਕਮੇਟੀ ਬਣੀ ਹੈ, ਵਿਧਾਨ ਸਭਾ ਦੀ ਕਮੇਟੀ ਬਣੀ। ਮੈਂ ਕਹਿੰਦਾ ਮਨਪ੍ਰੀਤ ਐਲੀ ਵਰਗਿਆਂ ਨੇ ਇੱਕ ਇੱਕ ਮੁੱਦਾ ਚੱਕਿਆ ਸਪੀਕਰ ਕੋਲੇ ਵੀ ਆਹ ਮੁੱਦੇ ਤੇ ਆਪਾਂ ਜੀ ਸੈਸ਼ਨ ਦੇ ਵਿੱਚ ਬਹਿਸ ਕਰਾਈਏ ਵਿਧਾਨ ਸਭਾ 'ਚ। ਕਹਿੰਦਾ ਜੀ ਤੁਸੀਂ ਕਮੇਟੀ ਦੇ ਮੈਂਬਰ ਹੋ, ਤੁਸੀਂ ਉੱਥੇ ਕਰ ਲਓ।
ਹੂੰ ਆਪ ਹੀ ਕਰ ਲਓ।
ਲੈ ਹੱਦ ਹੋ ਗਈ ਯਾਰ, ਆਪ ਹੀ ਕਰ ਲਓ। ਇੱਥੇ ਹਜ਼ਾਰਾਂ ਕਮੇਟੀਆਂ ਬਣ ਗਈਆਂ, ਕੀ ਨਿਕਲਿਆ ਕਮੇਟੀਆਂ ਚੋਂ? ਸੈਸ਼ਨ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਚਰਚਾ ਹੋਵੇ, ਲੋਕਾਂ ਸਾਹਮਣੇ ਆਵੇ ਗੱਲ ਵੀ ਯਾਰ ਆਹ ਮਸਲਾ ਹੈ, ਆਹ ਮੁੱਦਾ, ਇਹਦੇ ਇਹਦੇ ਆ ਆਹ ਲੋਕ ਪੀੜਤ ਨੇ। ਪਰ ਲੋਕ ਕਿੱਥੋਂ ਉੱਠ ਰਹੇ ਨੇ ਯਾਰ? ਮੰਦਬੁੱਧੀ ਜਵਾਕ, ਅਪਾਹਜ ਜਵਾਕ, ਲੂਲੇ ਲੰਗੜੇ ਜਵਾਕ, ਗੁਰਦੇ ਜਵਾਕਾਂ ਦੇ ਫੇਲ, ਨੌਜਵਾਨਾਂ ਨੂੰ ਕੈਂਸਰ, ਹਰ ਬੰਦੇ ਨੂੰ ਬਿਮਾਰੀ ਚੁੰਬੜ ਗਈ ਕੋਈ ਨਾ ਕੋਈ। ਆ ਸਾਰਾ ਦੱਖਣੀ ਮਾਲਵਾ ਤੋਂ ਲੈ ਕੇ ਰਾਜਸਥਾਨ, ਬੀਕਾਨੇਰ, ਗੰਗਾਨਗਰ ਤੱਕ ਮਾਲਵਾ।
ਬਿਸਲੇਰੀ ਦੀ ਬੋਤਲ ਹੈਗੀ ਉਹ ਤਾਂ ਉਹਦੇ ਸਾਡੇ ਕੋਲੇ।
ਨਹੀਂ, ਬਿਸਲੇਰੀ ਦੀ ਬੋਤਲ ਕੀ ਕਰੂਗੀ? ਉਹ 'ਚ ਤੁਹਾਡੇ ਮਿਨਰਲ ਖਤਮ ਨੇ, ਤੁਹਾਡੇ ਤੱਤ ਖਤਮ ਕੱਢ ਦਿੰਦਾ ਜਿਹੜਾ ਆਰਓ ਆ ਵਿੱਚੋਂ ਪਾਣੀ, ਉਹ ਪੀਣ ਯੋਗ ਹੀ ਨਹੀਂ ਹੈਗਾ। ਤੁਹਾਡੇ ਗੋਡੇ ਮੋਢੇ, ਤੁਹਾਡੇ ਜੋੜ ਦੁਖਣ ਲੱਗ ਗਏ, ਅੱਖਾਂ ਦੀ ਨਿਗਾਹ ਘਟ ਗਈ, ਕੰਨਾਂ ਦੀ ਥੋੜੀ ਸ਼ਕਤੀ ਘਟਦੀ ਜਾਂਦੀ ਹੈ ਸੁਣਨ ਦੀ, ਸਾਰਾ ਪਾਣੀ ਕਰਕੇ ਤਾਂ ਹੋ ਰਿਹਾ।
ਤੁਸੀਂ ਕੱਲਾ ਆਰਓ ਪੀ ਲਓਗੇ, ਪਸ਼ੂਆਂ ਨੂੰ ਕਿਹੜਾ ਪਿਆਓਗੇ? ਉਹਨਾਂ ਨੂੰ ਦੁੱਧ ਰਾਹੀਂ ਕਿਹੜਾ ਤੁਹਾਡੇ ਚੀਜ਼ ਆਊਗੀ? ਫਸਲਾਂ ਨੂੰ ਲਾਓਗੇ, ਕਣਕ ਨੂੰ ਪਾਣੀ ਲਾਓਗੇ ਜ਼ਹਿਰ ਵਾਲਾ, ਕੈਮੀਕਲ ਵਾਲਾ, ਉਹ ਕਣਕ ਰਾਹੀਂ, ਆਟੇ ਰਾਹੀਂ ਅੰਦਰ ਆਊਗਾ। ਕਿੱਥੋਂ ਕਿੱਥੋਂ ਬਚੋਗੇ?
ਬਈ ਤਾਂ ਜਿਵੇਂ ਕਿਸਾਨ ਅੰਦੋਲਨ ਦੀ ਗੱਲ ਕਰ ਲਈਏ ਤਾਂ ਜਗਜੀਤ ਸਿੰਘ ਡੱਲੇਵਾਲ ਧਰਨਾ ਲਾਉਣ, ਮਰਨ ਵਰਤ ਰੱਖ ਰਹੇ ਨੇ ਇਸ ਵਾਰ, ਦੇ ਰਹੇ ਹੋ ਸਾਥ ਇਸ ਵਾਰ?
ਛੱਬੀ ਜਨਵਰੀ ਨੂੰ ਇੱਕ ਕੈਂਸਰ ਦਾ ਮਰੀਜ਼, ਪਝੱਤਰ ਸਾਲ ਦਾ ਬਜ਼ੁਰਗ, ਅਠੱਤਰ ਸਾਲ ਦਾ, ਮਰਨ ਵਰਤ ਤੇ ਬੈਠਣ ਜਾ ਰਿਹਾ ਲੋਕਾਂ ਖਾਤਰ, ਨਸਲਾਂ ਖਾਤਰ, ਫਸਲਾਂ ਖਾਤਰ, ਕਿਸਾਨੀ ਨੂੰ ਬਚਾਉਣ ਖਾਤਰ, ਸਾਡੇ ਹੱਕਾਂ ਦੀ ਖਾਤਰ। ਦੇਖਦੇ ਹਾਂ ਲੋਕ ਕਿੰਨੇ ਕੁ ਪਹੁੰਚਦੇ ਆ। ਬੰਦੀ ਸਿੰਘਾਂ ਦੀ ਰਿਹਾਈ ਦਾ ਲੱਗਿਆ ਮੋਰਚਾ, ਮੋਹਾਲੀ ਕੌਮੀ ਇਨਸਾਫ ਮੋਰਚਾ, ਕਿੰਨੇ ਕੁ ਬੰਦੇ ਪਹੁੰਚੇ?
ਹੂੰ।
ਦੋ ਸਾਲ ਤੋਂ ਬੈਠੇ ਬੰਦੇ ਉੱਥੇ ਕਿੰਨੇ ਕੁ? ਤੇਰਾਂ ਹਜ਼ਾਰ ਪਿੰਡ ਆ ਰਣਜੀਤ ਸਿੰਘ ਪੰਜਾਬ ਦਾ ਜੀ, ਇੱਕ ਬੰਦਾ ਵੀ ਇੱਕ ਪਿੰਡ ਚੋਂ ਬਾਰੀ ਬੰਨ੍ਹ ਕੇ ਨਿਕਲੇ, ਤੇਰਾਂ ਹਜ਼ਾਰ ਬੰਦਾ ਮੋਰਚੇ ਜਾ ਸਕਦਾ? ਤੇ ਇੱਥੇ ਇੱਥੇ ਤੇਰਾਂ ਸੌ ਨਹੀਂ ਜਾਂਦਾ ਯਾਰ।
ਲੱਖਾ ਜਾ ਰਹੇ ਅੰਤ ਕੀ ਫਿਰ ਉਵੇਂ?
ਹੈ ਜੀ,
ਤੁਸੀਂ ਵੀ ਜਾ ਰਹੇ ਹੋ ਉਵੇਂ ਪਹਿਲਾਂ ਵਾਂਗੂ ਲੈ ਕੇ ਪੂਰਾ?
ਜਾਵੇਂ ਜਾਵਾਂਗੇ, ਡੱਲੇਵਾਲ ਨਾਲ ਵੀ ਜਾਵਾਂਗੇ, ਉੱਧਰ ਵੀ ਜਾਵਾਂਗੇ, ਕਾਫਲੇ ਲੈ ਕੇ ਜਾਵਾਂਗੇ। ਉਹਨੂੰ ਕਿਹਾ ਵੀ ਤਕੜੇ ਹੋ ਕੇ ਲੜੋ, ਨਾਲ ਆ ਤੁਹਾਡੇ। ਉੱਥੇ ਲੋੜ ਆ ਸਾਨੂੰ। ਜੇ ਉਹ ਮਰਨ ਵਰਤ ਤੇ ਬੈਠਦੇ ਨੇ, ਕੱਲ੍ਹ ਨੂੰ ਕੋਈ ਜ਼ਬਰਦਸਤੀ ਪੁਲਿਸ ਚੱਕ ਕੇ, ਸਰਕਾਰ ਚੱਕ ਕੇ ਹਸਪਤਾਲ ਦਾਖਲ ਕਰਾ ਦਿੰਦੀ ਹੈ, ਤਾਂ ਮੂਵਮੈਂਟ ਫੇਲ ਕਰ ਦੂਗੀ। ਸੋ ਇਸ ਕਰਕੇ ਲੋੜ ਆ ਵੱਡੇ ਪੱਧਰ ਦੇ ਉੱਤੇ ਸਾਡੇ ਲੋਕਾਂ ਨੂੰ ਖੜਨ ਦੀ, ਲੜਨ ਦੀ। ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਪੰਜਾਬ ਦੇ ਲੋਕੋ ਮੇਰੀ ਬੇਨਤੀ ਹੈ, ਗੁਜ਼ਾਰਿਸ਼ ਆ ਭਰਾਵੋ, ਮਗਰੋਂ ਬਰਸ਼ੀਆਂ ਮਨਾਉਣ ਦਾ, ਮੇਲੇ ਲਾਉਣ ਦਾ ਕੋਈ ਫਾਇਦਾ ਨਹੀਂ, ਮਗਰੋਂ ਸ਼ਰਧਾਂਜਲੀਆਂ ਦੇਣ ਦਾ ਕੋਈ ਫਾਇਦਾ ਨਹੀਂ। ਤੁਹਾਡੇ ਕੋਲੇ ਇਹ ਮੁੱਦੇ ਨੇ। ਐਤਕੀ ਵੋਟਾਂ ਦੇ ਵਿੱਚ ਲੋਕ ਸਭਾ, ਵਿਧਾਨ ਸਭਾ, ਜਿਮਨੀ, ਸਰਪੰਚੀ ਕਿਹੜੇ ਮੁੱਦੇ ਤੇ ਲੜੀਆਂ ਗਈਆਂ?
ਹੂੰ।
ਉਹ ਚੰਗਾ ਮੈਂ ਮਾੜਾ, ਉਹ ਮੈਂ ਮਾੜਾ ਉਹ ਚੰਗਾ, ਉਹ ਫਲਾਨਾ, ਉਹ ਢਿਮਕਾ, ਮੈਂ ਐਂ ਕਰ ਦੂੰ, ਆਹੀ ਮੁੱਦਾ ਨਾ। ਪਾਣੀ ਦਾ, ਬੋਲੀ ਦਾ, ਪ੍ਰਵਾਸ ਦਾ, ਵਾਤਾਵਰਨ ਦਾ, ਹਵਾ ਦਾ, ਕੋਈ ਮਜ਼ਦੂਰਾਂ ਦਾ, ਕਿਸਾਨਾਂ ਦਾ, ਨਸ਼ਿਆਂ ਦਾ, ਕਿਹੜਾ ਮੁੱਦਾ? ਕੋਈ ਇੱਕ ਮੁੱਦਾ ਮੈਨੂੰ ਗਿਣਾ ਦੇ ਵੀ ਲੀਡਰਾਂ ਨੇ ਆਹ ਮੁੱਦਾ ਚੱਕਿਆ ਪਿੰਡ ਚ ਆ ਕੇ। ਜਿਹੜੇ ਅਸੀਂ ਸਰਪੰਚ ਬਣਾਉਣ ਵੇਲੇ ਵੀਹ ਵੀਹ ਲੱਖ ਦੀ ਦਾਰੂ ਪੀ ਕੇ ਸਰਪੰਚਾਂ ਤੋਂ ਮੁਫਤ ਦੀ, ਤੇ ਦਾਰੂ ਪੀ ਕੇ ਪੈਂਕਰਾਈ ਦੇ ਅਟੈਕ ਕਰਾ ਕੇ ਹਸਪਤਾਲਾਂ 'ਚ ਮਰਨ ਨੂੰ ਪਏ ਆ, ਸਾਨੂੰ ਮੁਫਤ 'ਚ ਕੋਈ ਜ਼ਹਿਰ ਵੀ ਦੇ ਦਿਓ, ਉਹ ਵੀ ਖਾਣ ਨੂੰ ਤਿਆਰ ਹੋ ਜਾਂਦੇ ਆ। ਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਨਸ਼ਾ ਮੁਕਤ ਹੋ ਜਾਏ ਯਾਰ। ਕਿਰਦਾਰਾਂ 'ਚ ਨਿਘਾਰ ਆ ਗਿਆ, ਕਿਰਦਾਰ ਆਪਣੇ ਉੱਚੇ ਕਰਨੇ ਪੈਣੇ ਜੇ ਅਸੀਂ ਆਪਣੇ ਆਪ ਨੂੰ ਬਚਾਉਣਾ। ਜਦੋਂ ਸਾਡੇ ਕਿਰਦਾਰ ਉੱਚੇ ਹੋ ਗਏ, ਅਸੀਂ ਲੀਡਰ ਵੀ ਵਧੀਆ ਚੁਣਾਂਗੇ, ਸਰਕਾਰ ਵੀ ਵਧੀਆ ਚੁਣਾਂਗੇ, ਤੇ ਅਸੀਂ ਆਪਣਾ ਵੀ ਰੋਲ ਜਿਹੜਾ ਬਣਦਾ ਸਮਾਜ ਲਈ ਉਹ ਨਿਭਾਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।